ਲੁਧਿਆਣਾ ਪੁਲਿਸ ਦੇ ਸਾਈਬਰ ਸੈੱਲ ਦੇ ਇੰਚਾਰਜ ਭੁਪਿੰਦਰ ਸਿੰਘ ਦੀ ਗੋਲੀ ਲੱਗਣ ਦੇ ਕਾਰਨ ਅਚਾਨਕ ਮੌਤ ਹੋ ਗਈ। ਪੁਲਿਸ ਦੇ ਮੁਤਾਬਕ ਹਾਦਸਾ ਉਸ ਵੇਲੇ ਹੋਇਆ ਜਦੋਂ ਭੁਪਿੰਦਰ ਸਿੰਘ ਦਫ਼ਤਰ ਜਾਣ ਲਈ ਤਿਆਰ ਹੋ ਰਿਹਾ ਸੀ ਤੇ ਸਰਵਿਸ ਰਿਵਾਲਵਰ ਦੀ ਸਫਾਈ ਦੇ ਦੌਰਾਨ ਅਚਾਨਕ ਗੋਲੀ ਚੱਲਣ ਤੇ ਉਸ ਦੀ ਮੌਤ ਹੋ ਗਈ। ਹਾਲਾਂਕਿ ਪੁਲਿਸ ਖੁਦਕੁਸ਼ੀ ਦੀ ਗੱਲ ਤੋਂ ਵੀ ਸਾਫ਼ ਤੌਰ ਤੇ ਇਨਕਾਰ ਨਹੀਂ ਕਰ ਰਹੀ ਹੈ। ਪੁਲਿਸ ਕਮਿਸ਼ਨਰ ਦੇ ਮੁਤਾਬਕ ਮ੍ਰਿਤਕ ਪਿੱਠ ਦੇ ਦਰਦ ਕਾਰਨ ਕਾਫੀ ਪਰੇਸ਼ਾਨ ਸੀ। ਮ੍ਰਿਤਕ ਭੁਪਿੰਦਰ ਸਿੰਘ ਲੁਧਿਆਣਾ ਦੇ ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਸੀ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹ ਲੜਕਾ ਭੁਪਿੰਦਰ ਹੈ ਜੀ ਸਾਡਾ। ਇਹ ਬੜਾ ਪ੍ਰੋਫੈਸ਼ਨਲੀ ਕੰਪੀਟੈਂਟ, ਬੜਾ ਇੰਟੈਲੀਜੈਂਟ ਅਫਸਰ ਸੀਗਾ ਤੇ ਇਹਦੇ 'ਚ ਇਹਦੀ ਬੈਕ ਪ੍ਰੋਬਲਮ ਦੀ ਪ੍ਰੋਬਲਮ ਚੱਲ ਰਹੀ ਸੀ ਤੇ ਪ੍ਰੋਬਬਲੀ ਅੱਜ ਕੋਈ ਵੈਪਨ ਜਦੋਂ ਕਹਿੰਦੇ ਸਾਫ਼ ਕਰਨ ਲੱਗਿਆ ਜਾਂ ਉਹ ਐਕਸੀਡੈਂਟਲ ਫਾਇਰ ਵਾਸਤੇ ਹੋਇਆ।
ਸਰ, ਕੋਈ ਖੁਦਕੁਸ਼ੀ ਵਾਲਾ ਮਾਮਲਾ ਤਾਂ ਨਹੀਂ ਜੀ, ਜਿਸ ਤਰ੍ਹਾਂ ਖੁਦਕੁਸ਼ੀ ਵਾਲੀ ਖਬਰਾਂ ਆ ਰਹੀਆਂ?
ਨਹੀਂ ਲੱਗਦਾ ਨਹੀਂ, ਸੁਸਾਈਡ ਲੱਗਦਾ ਨਹੀਂ, ਕਿਉਂਕਿ ਪ੍ਰੋਫੈਸ਼ਨਲੀ ਬੜਾ ਕੰਪੀਟੈਂਟ ਸੀ। ਇਨਫੈਕਟ ਦੋ ਵਾਰੀ ਇਹ ਬਾਹਰ ਜਿਹੜੇ ਆਪਣੇ ਫੋਰਸ ਜਾਂਦੀ ਹੁੰਦੀ ਹੈ ਫੋਰਨ ਚ ਵੀ, ਯੂਐਨ ਮਿਸ਼ਨ ਤੇ ਵੀ ਡਿਊਟੀ ਕਰਕੇ ਆਇਆ। ਹੀ ਵਾਸ ਇਹ ਤਿਆਰ ਹੋ ਰਿਹਾ ਸੀ ਦਫ਼ਤਰ ਆਉਣ ਵਾਸਤੇ। ਇਨਫੈਕਟ ਇਹ ਥੋੜੀ ਜਿਹੀ ਪਿੱਛੇ ਗਿਰ ਗਿਆ ਸੀ, ਮੈਨੂੰ ਪਰਸੋਂ ਹੀ ਮਿਲ ਕੇ ਹਟਿਆ ਤੇ ਮੈਂ ਇਹਨੂੰ ਪੁੱਛਿਆ, ਤੂੰ ਸਲੋ ਕਿਉਂ ਚੱਲ ਰਿਹਾ? ਕਹਿੰਦਾ, ਸਰ, ਮੇਰੀ ਬੈਕ ਦੀ ਪ੍ਰੋਬਲਮ ਥੋੜੀ ਐਗਰਾਵੇਟ ਹੋ ਗਈ ਹੈ। ਮੈਂ ਇਹਨੂੰ ਕਿਹਾ, ਤੂੰ ਛੁੱਟੀ ਰੈਸਟ ਕਰ ਲੈ। ਕਹਿੰਦਾ, ਨਹੀਂ ਸਰ, ਮੇਰਾ ਦਿਲ ਨਹੀਂ ਲੱਗਦਾ ਘਰ। ਸੋ ਆਫਿਸ ਵਾਸਤੇ ਤਿਆਰ ਹੋ ਰਿਹਾ ਸੀ ਆਉਣ ਵਾਸਤੇ।